ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੇ, ਆਪਣਾ ਗੁਣ ਨਾ ਗਵਾਵੈ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਉਹ ਭਾਵੇਂ ਨਿੰਦਿਆ ਕਰੇ ਜਗ ਸਾਰਾ, ਗੁਰਾਂ ਦਾ ਲੜ ਨਾ ਛੱਡੀਏ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਗੁਰਾਂ ਦਾ ਲੜ ਨਾ ਛੱਡੀਏ।
ਭਾਵੇਂ ਨਿੰਦਿਆ ਕਰੇ ਜਗ ਸਾਰਾ, ਗੁਰਾਂ ਦਾ ਲੜ ਨਾ ਛੱਡੀਏ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਗੁਰਾਂ ਦਾ ਲੜ ਨਾ ਛੱਡੀਏ।
ਭਾਵੇਂ ਨਿੰਦਿਆ ਕਰੇ ਜਗ ਸਾਰਾ, ਗੁਰਾਂ ਦਾ ਲੜ ਨਾ ਛੱਡੀਏ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਗੁਰਾਂ ਦਾ ਲੜ ਨਾ ਛੱਡੀਏ।
ਭਾਵੇਂ ਨਿੰਦਿਆ ਕਰੇ ਜਗ ਸਾਰਾ, ਗੁਰਾਂ ਦਾ ਲੜ ਨਾ ਛੱਡੀਏ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਗੁਰਾਂ ਦਾ ਲੜ ਨਾ ਛੱਡੀਏ।
ਪਿਆਰੇ ਜੀ ਗੁਰਾਂ ਦਾ ਲੜ ਨਾ ਛੱਡੀਏ। ਪਿਆਰੇ ਜੀ ਗੁਰਾਂ ਦਾ ਲੜ ਨਾ ਛੱਡੀਏ।
ਪਿਆਰੇ ਜੀ ਗੁਰਾਂ ਦਾ ਲੜ ਨਾ ਛੱਡੀਏ। ਪਿਆਰੇ ਜੀ ਗੁਰਾਂ ਦਾ ਲੜ ਨਾ ਛੱਡੀਏ।
ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਵਡਭਾਗੀ ਜਨ ਹੋ, ਜੋ ਨਿਤ ਦੀ ਤਰ੍ਹਾਂ ਹੀ ਬਾਬਾ ਬੁੱਢਾ ਸਾਹਿਬ ਜੀ ਦੀਆਂ ਨਜ਼ਰਾਂ ਦੇ ਪਾਤਰ ਬਣੇ ਹੋ। ਬਾਰਾਂ ਵਜੇ ਤੋਂ ਹੀ ਸੰਗਤਾਂ ਦਾ ਧਿਆਨ ਹੈ ਕਿ ਸੰਗਤ ਨਾਲ ਮਿਲ ਕੇ ਜਪਣਾ ਸਤਨਾਮ ਸ੍ਰੀ।
ਭਾਵਨਾ ਦੇ ਨਾਲ ਕੋਈ ਕਿਸੇ ਨੂੰ ਫੋਨ ਕਰਕੇ ਉਠਾਉਂਦਾ ਆ, ਕੋਈ ਕਿਸੇ ਨੂੰ ਉਠਾਉਂਦਾ ਆ ਕਿ ਕੋਈ ਰਹਿ ਨਾ ਜਾਵੇ ਸੰਗਤ ਨਾਲ ਮਿਲਣ ਤੋਂ। ਇਹ ਵੀ ਇੱਕ ਬੜਾ ਵੱਡਾ ਲਾਹਾ ਆ, ਕਿਸੇ ਨੂੰ ਉਠਾ ਕੇ ਨਾਲ ਲੈ ਕੇ ਆਉਣਾ। ਔਰ ਤੁਹਾਡਾ ਆਇਆ ਹੋਇਆ ਉਹ ਜੀਵ ਸੰਗਤ ਵਿੱਚ ਆਣ ਕੇ ਨਾਮ ਜਪੇਗਾ, ਉਹਦਾ ਲਾਹਾ ਤੁਹਾਨੂੰ ਮਿਲੇਗਾ। ਉਹ ਦਾਨ ਪੁੰਨ ਕਰੇਗਾ, ਉਹਦਾ ਲਾਹਾ ਤੁਹਾਨੂੰ ਮਿਲੇਗਾ। ਆਮ ਆਪਾਂ ਵੇਖਦੇ ਆ ਨਾ ਕਿ ਦੁਨੀਆ ਦੇ ਵਿੱਚ ਜਿਹੜਾ ਨੈਟਵਰਕ ਸਿਸਟਮ ਹੈ ਕਿ ਇੱਕ ਬੰਦਾ ਜਿਹੜਾ ਜੁੜਿਆ ਕੰਪਨੀ ਨਾਲ, ਉਹ ਦੂਸਰੇ ਬੰਦਿਆਂ ਨੂੰ ਨਾਲ ਲੈ ਕੇ ਆਵੇ, ਉਹ ਕੰਪਨੀਆਂ ਉਹਦਾ ਜਿਹੜਾ ਕੰਮ ਕੀਤਾ ਹੋਇਆ ਉਹਦਾ ਪ੍ਰੋਫਿਟ ਉਹਨੂੰ ਭੇਜਦੀਆਂ ਨੇ। ਤੇ ਜੇ ਰੱਬ ਦੇ ਘਰ ਨਾਲ ਕਿਸੇ ਨੂੰ ਜੋੜੀਏ ਤੇ ਰੱਬ ਵੀ ਸਾਨੂੰ ਕੁਝ ਨਾ ਕੁਝ ਉਹਦੇ ਬਦਲੇ ਦਿੰਦਾ ਹੈ। ਇਸ ਕਰਕੇ ਜਿੱਥੇ ਤੁਸੀਂ ਅੰਮ੍ਰਿਤ ਵੇਲਾ ਸੰਭਾਲ ਰਹੇ ਹੋ, ਉੱਥੇ ਗੁਰੂ ਨਾਨਕ ਦੀਆਂ ਖੁਸ਼ੀਆਂ ਵੀ ਲੈ ਰਹੇ ਹੋ। ਲੋਕਾਂ ਨੇ ਤੇ ਗੱਲਾਂ ਕਰਨ ਵਾਲਿਆਂ ਨੇ ਕਰੀ ਜਾਣੀਆਂ ਨੇ, ਦੁਨੀਆ ਦੀ ਪਰਵਾਹ ਨਹੀਂ ਕਰਨੀ, ਕਿਉਂਕਿ ਉਹ ਪਰਮਾਤਮਾ ਬੇਪਰਵਾਹ ਆ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ ਤੇ ਅਸੀਂ ਕਿਉਂ ਕਰੀਏ। ਉਹ ਬੜਾ ਡਾਢਾ ਆ, ਉਹ ਐਸਾ ਡਾਢਾ ਆ, ਨਿੰਦਿਆ ਕਰਨ ਵਾਲਿਆਂ ਦੀਆਂ ਚੀਕਾਂ ਕਢਾ ਦਿੰਦਾ ਤੇ ਤੁਹਾਨੂੰ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਦਿੰਦਾ ਆ। ਦੁਨੀਆ ਦੀ ਪਰਵਾਹ ਨਾ ਕਰਿਆ ਕਰੋ, ਭੱਜ ਭੱਜ ਕੇ ਸੰਗਤ ਵੱਲ ਜਾਇਆ ਕਰੋ, ਕਿਉਂਕਿ ਮੇਰਾ ਮਾਲਕ ਕਹਿ ਰਿਹਾ ਆ ਵੀ ਜਿਹੜਾ ਜੀਵ ਸੰਗਤ ਨਾਲ ਮਿਲਦਾ ਉਹਦਾ ਇਸ ਦੁਨੀਆ ਤੇ ਆਉਣਾ ਸਫਲਾ ਹੈ। ਤੇ ਜਿਹੜਾ ਜੀਵ ਇਸ ਸੰਸਾਰ ਤੇ ਨਾਮ ਨਹੀਂ ਜਪਦਾ, ਸੰਗਤ ਨਾਲ ਨਹੀਂ ਮਿਲਦਾ, ਉਹ ਜਿਵੇਂ ਦੇ ਪਸ਼ੂ ਆਏ, ਜਿਵੇਂ ਦੇ ਪੰਛੀ ਆਏ ਨੇ, ਉਹ ਤਿਵੇਂ ਦਾ ਹੀ ਆਪਣਾ ਜੀਵਨ ਭੋਗੇ ਸੰਸਾਰ ਤੋਂ ਤੁਰ ਕੇ ਚਲੇ ਜਾਂਦੇ ਨੇ। ਫਿਰ ਜਿਵੇਂ ਉਹ ਇੱਥੇ ਆਪਣੀ ਖੱਜਲ ਖੁਆਰੀ ਝੱਲਦੇ ਰਹਿੰਦੇ ਨੇ, ਤਿਵੇਂ ਹੀ ਉਹਨਾਂ ਨੂੰ ਫਿਰ ਪਰਲੋਕ ਦੇ ਵਿੱਚ ਵੀ ਜਾ ਕੇ ਸਜ਼ਾਵਾਂ ਭੋਗਣੀਆਂ ਪੈਂਦੀਆਂ ਨੇ। ਇਸ ਕਰਕੇ ਉਹ ਦਾਤਾ ਬੜਾ ਬੇਪਰਵਾਹ ਆ ਤੇ ਅਸੀਂ ਵੀ ਕਿਸੇ ਦੀ ਪਰਵਾਹ ਨਹੀਂ ਕਰਨੀ। ਤੂੰ ਡਾਢਾ ਬੇਪਰਵਾਹ, ਕੁਦਰਤਾਂ ਤੇਰੀਆਂ ਕੁਦਰਤਾਂ ਤੇਰੀਆਂ, ਤੂੰ ਡਾਢਾ ਬੇਪਰਵਾਹ, ਕੁਦਰਤਾਂ ਤੇਰੀਆਂ ਕੁਦਰਤਾਂ ਤੇਰੀਆਂ।
ਡਾਢਾ ਬੇਪਰਵਾਹ ਕੁਦਰਤਾਂ ਤੇਰੀਆਂ ਕੁਦਰਤਾਂ ਤੇਰੀਆਂ, ਤੂੰ ਡਾਢਾ ਬੇਪਰਵਾਹ, ਕੁਦਰਤਾਂ ਤੇਰੀਆਂ ਕੁਦਰਤਾਂ ਤੇਰੀਆਂ।
ਵੀ ਤੂੰ ਮਾਲਕਾ ਬੜਾ ਡਾਢਾ ਆ, ਇਹ ਤੇਰੀ ਕੁਦਰਤ ਆ ਜਿਹੜਾ ਅਸੀਂ ਸੰਗਤ ਨਾਲ ਮਿਲ ਕੇ ਜਪ ਰਹੇ ਆ। ਸਤਨਾਮ ਸ੍ਰੀ। ਨਹੀਂ ਤੇ ਇਹ ਲੋਕ ਕਿੱਥੇ ਜਪਣ ਦਿੰਦੇ ਆ, ਇਹ ਲੋਕ ਕਿੱਥੇ ਦਾਨ ਪੁੰਨ ਕਰਨ ਦਿੰਦੇ ਨੇ। ਉਹ ਕਦੀ ਵੀ ਸਾਧਾਂ ਸੰਤਾਂ ਦਾ, ਸਾਧੂਆਂ ਦਾ ਲੜ ਨਾ ਛੱਡਿਆ ਕਰੀਏ, ਭਾਵੇਂ ਲੋਕ ਜੋ ਮਰਜ਼ੀ ਕਹਿੰਦੇ ਰਹਿਣ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਸੰਗਤ ਬੇਅੰਤ ਲਾਹਾ ਲੈਂਦੀ ਹੈ, ਬੇਅੰਤ ਸੰਗਤਾਂ ਗੁਰੂ ਨਾਨਕ ਦੇ ਚਰਨਾਂ ਨਾਲ ਜੁੜੀਆਂ ਨੇ। ਇਸੇ ਤਰ੍ਹਾਂ ਮਾਈ ਭਿਰਾਈ ਖਡੂਰ ਸਾਹਿਬ ਦੀ ਰਹਿਣ ਵਾਲੀ, ਜਿਵੇਂ ਤੁਸੀਂ ਪੈਦਲ ਬਾਬੇ ਬੁੱਢੇ ਜਾ ਰਹੇ ਹੋ ਭਰ ਜਵਾਨੀ, ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਕਰਤਾਰਪੁਰ ਦਰਸ਼ਨ ਕਰਨ ਜਾਂਦੀ ਏ। ਇੰਨਾ ਪ੍ਰੇਮ ਗੂੜਾ ਪੈ ਗਿਆ ਕਿ ਗੁਰੂ ਨਾਨਕ ਬਾਝੋਂ ਦਿਲ ਹੀ ਨਹੀਂ ਲੱਗਦਾ। ਸਮਾਂ ਆਇਆ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਸਰੀਰ ਰੂਪੀ ਚੋਲੇ ਨੂੰ ਬਦਲਣਾ ਚਾਹਿਆ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਲਹਿਣੇ ਦੇ ਰੂਪ ਦੇ ਵਿੱਚ ਉੱਥੇ ਸੇਵਾ ਕਰਦੇ ਨੇ। ਧੰਨ ਬਾਬਾ ਬੁੱਢਾ ਸਾਹਿਬ ਜੀ ਨਾਲ ਨੇ, ਹੋਰ ਬੇਅੰਤ ਸੰਗਤਾਂ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੂੰ ਗੁਰਗੱਦੀ ਦਿੱਤੀ ਔਰ ਨਾਰੀਅਲ ਰੱਖ ਕੇ, ਪੰਜ ਪੈਸੇ ਰੱਖ ਕੇ ਮੱਥਾ ਟੇਕਿਆ ਗੁਰੂ ਨਾਨਕ ਸਾਹਿਬ ਨੇ, ਪਰਿਕਰਮਾ ਕੀਤੀ, ਹੁਕਮ ਕਰ ਦਿੱਤਾ ਕਿ ਤੂੰ ਚਲਾ ਜਾ ਇਥੋਂ, ਜਾ ਕੇ ਗੋਇੰਦਵਾਲ ਚਲਾ ਜਾ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਚਾਲੇ ਪਾਉਂਦੇ ਨੇ, ਗੋਇੰਦਵਾਲ ਸਾਹਿਬ ਪਹੁੰਚ ਜਾਂਦੇ ਨੇ। ਹੁਣ ਮਾਈ ਭਿਰਾਈ ਗੁਰੂ ਨਾਨਕ ਸਾਹਿਬ ਕੋਲ ਰਹਿੰਦੇ ਨੇ। ਜਦੋਂ ਸਤਿਗੁਰੂ ਆਪਣਾ ਚੋਲਾ ਬਦਲਦੇ ਨੇ, ਵੈਰਾਗ ਦੇ ਨਾਲ ਭਰ ਜਾਂਦੀ ਹੈ, ਉਹ ਝੱਲਿਆ ਨਹੀਂ ਜਾਂਦਾ ਵਿਛੋੜਾ, ਤੇ ਬਾਰ-ਬਾਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੀ ਏ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਜਿਹੜਾ ਨਾਮ ਦਾ ਕਿਣਕਾ ਝੋਲੀ ਵਿੱਚ ਪਾਇਆ ਸੀ, ਉਹ ਜਪੀ ਜਾ ਰਹੀ ਹੈ। ਧੰਨ ਗੁਰੂ ਨਾਨਕ ਸਤ ਕਰਤਾਰ ਬਾਰ-ਬਾਰ ਜਪੀ ਜਾ ਰਹੀ ਹੈ। ਚੱਲ ਕੇ ਆਪਣੇ ਨਗਰ ਆ ਜਾਂਦੀ ਖਡੂਰ ਸਾਹਿਬ। ਇੰਨਾ ਜਿਹੜਾ ਪ੍ਰੇਮ ਸੀਗਾ, ਉਹ ਚੇਤਾ ਹੀ ਨਹੀਂ ਭੁੱਲਦਾ। ਸਭ ਦੁਨੀਆਦਾਰੀ ਭੁੱਲ ਗਈ, ਸੱਜਣ ਮਿੱਤਰ ਭੈਣ ਭਰਾ ਭੁੱਲ ਗਏ, ਪਰ ਗੁਰੂ ਨਾਨਕ ਦਾ ਜਾਣਾ ਨਹੀਂ ਭੁੱਲ ਰਿਹਾ। ਪਤਾ ਆ ਵੀ ਉਹਦੇ ਤੋਂ ਬਿਨਾ ਸਾਡੀ ਬਾਂਹ ਕਿੰਨੇ ਫੜਨੀ ਹੈ, ਉਹਦੇ ਤੋਂ ਬਿਨਾ ਸਾਡਾ ਗਰੀਬਾਂ ਦਾ ਰਾਖਾ ਕੌਣ ਆ। ਤੇ ਜਦੋਂ ਪੁੱਛਦੀ ਹੈ ਕਿਸੇ ਨੂੰ, ਵੀਰੋ ਗੁਰੂ ਨਾਨਕ ਸਾਹਿਬ ਤਾਂ ਨਹੀਂ ਵੇਖੇ, ਭੈਣੋ ਗੁਰੂ ਨਾਨਕ ਸਾਹਿਬ ਤਾਂ ਨਹੀਂ ਵੇਖੇ, ਵਾਲ ਖਿਲਾਰ ਲਏ, ਉਹਦੇ ਪ੍ਰੇਮ ਦੇ ਵਿੱਚ ਕੁਝ ਨਹੀਂ ਚੇਤਾ। ਇੰਨਾ ਪ੍ਰੇਮ, ਖੇਤਾਂ ਵਿੱਚ ਚਲੀ ਜਾਂਦੀ ਹੈ, ਕਦੀ ਉਸ ਪਾਸੇ ਭੱਜਦੀ ਹੈ, ਕਦੀ ਉਸ ਪਾਸੇ ਭੱਜਦੀ ਹੈ ਕਿ ਮੇਰੇ ਲਾਗੇ ਕੋਈ ਨਾ ਆਵੇ, ਵਾਲ ਖਿਲਾਰੇ, ਝੱਲੀ ਹੋ ਗਈ ਉਹਦੇ ਪ੍ਰੇਮ ਦੇ ਵਿੱਚ। ਤੇ ਬਾਰ-ਬਾਰ ਕਹੀ ਜਾ ਰਹੀ ਹੈ, ਉਹ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਗੁਰੂ ਨਾਨਕ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਗੁਰੂ ਨਾਨਕ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ,
ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਬਾਰ-ਬਾਰ ਉੱਚੀ ਉੱਚੀ ਪੁਕਾਰਾਂ ਕਰਦੀ ਹੈ। ਹੁਣ ਬੜਾ ਸਮਝਾਉਂਦੇ ਨੇ, ਕੋਈ ਮਖੌਲ ਕਰਦਾ ਆ, ਕੋਈ ਸਿਆਣੇ ਪੁਰਸ਼ ਉਹਦੇ ਵਿਛੋੜੇ ਨੂੰ ਸਮਝਦੇ ਨੇ ਕਿ ਕਿਵੇਂ ਗੁਰੂ ਨਾਨਕ ਦਾ ਵਿਛੋੜਾ ਇਹਦੇ ਕੋਲ ਝੱਲਿਆ ਨਹੀਂ ਜਾ ਰਿਹਾ। ਅੱਜ ਵੀ ਜਿੰਨਾ ਸੰਗਤਾਂ ਦਾ ਮਹਾਂਪੁਰਖਾਂ ਦੇ ਨਾਲ ਪਿਆਰ ਹੁੰਦਾ, ਸੰਤਾਂ ਦੇ ਨਾਲ ਪਿਆਰ ਹੁੰਦਾ, ਜਦੋਂ ਉਹ ਸਰੀਰ ਕਰਕੇ ਇਸ ਦੁਨੀਆ ਨੂੰ ਛੱਡਦੇ ਨੇ ਤੇ ਉਹ ਸੰਗਤਾਂ ਵੀ ਆਪਣੇ ਆਪ ਨੂੰ ਝੱਲ ਨਹੀਂ ਪਾਉਂਦੀਆਂ, ਕਿਉਂਕਿ ਉਹਨਾਂ ਨੂੰ ਪਤਾ ਜਿਨ੍ਹਾਂ ਨੇ ਸਾਨੂੰ ਨਰਕਾਂ ਦੇ ਕੁੰਡ ਚੋਂ ਬਾਹਰ ਕੱਢਿਆ ਤੇ ਜਪਾਇਆ ਸਤਨਾਮ ਸ੍ਰੀ,
ਵਾਹਿਗੁਰੂ।
ਉਹਨਾਂ ਨੂੰ ਪਤਾ ਆ ਕਿ ਇਹਨਾਂ ਤੋਂ ਬਗੈਰ ਪਤਾ ਨਹੀਂ ਅਸੀਂ ਕਦੋਂ ਥਿੜਕ ਜਾਣਾ ਆ, ਪਤਾ ਨਹੀਂ ਕਦੋਂ ਕਲਯੁਗ ਨੇ ਸਾਨੂੰ ਆਣ ਕੇ ਘੇਰ ਲੈਣਾ ਆ। ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜਿੱਥੇ ਉਹ ਆਪ ਜਪਦੇ ਨੇ ਤੇ ਸੰਗਤ ਨੂੰ ਵੀ ਜਪਾਉਂਦੇ ਨੇ।
ਉਹ ਐਸਾ ਸਾਡਾ ਲੱਗਿਆ ਹੋਇਆ ਜੰਦਰਾ ਖੋਲ ਦਿੰਦੇ ਨੇ, ਸਾਡਾ ਆਪਣੇ ਆਪ ਜਪਣ ਨੂੰ ਦਿਲ ਕਰਦਾ ਆ, ਸਾਡਾ ਆਪਣੇ ਆਪ ਸੰਗਤ ਵਿੱਚ ਆਉਣ ਨੂੰ ਦਿਲ ਕਰਦਾ ਆ। ਇਸ ਕਰਕੇ ਅੱਜ ਵੀ ਪ੍ਰੇਮ ਵਾਲੀਆਂ ਰੂਹਾਂ ਨੇ ਜਿਹੜੇ ਸਾਧੂ ਨਾਮ ਜਪਦੇ ਨੇ, ਕਮਾਈ ਕਰਦੇ ਨੇ, ਉਹਨਾਂ ਦੇ ਪ੍ਰੇਮ ਦੇ ਵਿੱਚ ਮਤਵਾਲੀਆਂ ਹੋ ਜਾਂਦੀਆਂ ਨੇ, ਆਪਣੀਆਂ ਸਿਆਣਪਾਂ ਪਰੇ ਕਰ ਦਿੰਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਉਹ ਸੰਤਾਂ ਹੱਥ ਆਈਆਂ ਕੁੰਜੀਆਂ ਨਾਮ ਦੀਆਂ, ਸੰਤਾਂ ਹੱਥ ਆਈਆਂ ਕੁੰਜੀਆਂ ਨਾਮ ਦੀਆਂ,
ਸੰਤਾਂ ਹੱਥ ਆਈਆਂ ਕੁੰਜੀਆਂ ਨਾਮ ਦੀਆਂ, ਸੰਤਾਂ ਹੱਥ ਆਈਆਂ ਕੁੰਜੀਆਂ ਨਾਮ ਦੀਆਂ,
ਸੰਤਾਂ ਹੱਥ ਆਈਆਂ ਕੁੰਜੀਆਂ ਨਾਮ ਦੀਆਂ, ਸੰਤਾਂ ਹੱਥ ਆਈਆਂ ਕੁੰਜੀਆਂ ਨਾਮ ਦੀਆਂ।
ਕੁੰਜੀਆਂ ਨਾਮ ਦੀਆਂ।
ਸੰਤਾਂ ਦੇ ਹੱਥਾਂ ਦੇ ਵਿੱਚ ਨੇ ਕੁੰਜੀਆਂ, ਜਿਹਦਾ ਲੋਕ ਖੋਲਤਾ, ਜਿਹਦਾ ਜਿੰਦਾ ਖੋਲਤਾ, ਉਹਨੇ ਜਪਣਾ ਹੀ ਜਪਣਾ ਸਤਨਾਮ ਸ੍ਰੀ।
ਵਾਹਿਗੁਰੂ।
ਉਹ ਆਪਣੇ ਬੱਚਿਆਂ ਦੀ ਤਰ੍ਹਾਂ ਪਾਲਦੇ ਨੇ, ਉਹ ਮਾਂ ਬਾਪ ਵਾਲਾ ਪਿਆਰ ਦਿੰਦੇ ਨੇ, ਕਿਉਂਕਿ ਸੰਤ ਐਵੇਂ ਨਹੀਂ ਬਣਿਆ ਜਾਂਦਾ। ਸੰਤ ਐਵੇਂ ਨਹੀਂ ਹੈ ਕਿ ਚਿੱਟਾ ਚੋਲਾ ਪਾ ਲਿਆ, ਸੋਹਣੀ ਦਸਤਾਰ ਬੰਨ੍ਹ ਲਈ, ਗਾਤਰਾ ਪਾ ਲਿਆ। ਸੰਤ ਇੱਕ ਅਵਸਥਾ ਆ। ਸਤਿਗੁਰੂ ਜੀ ਕਹਿੰਦੇ ਨੇ, ਜਿੰਨਾ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਪੂਰਨ ਨੇ ਜਿਹੜੇ ਸਵਾਸ ਸਵਾਸ ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ। ਅੱਜ ਮਾਤਾ ਭਿਰਾਈ ਜੀ ਪ੍ਰੇਮ ਦੇ ਵਿੱਚ ਰੰਗੀ ਹੋਈ ਹੈ, ਉਹ ਕੀ ਜਾਣਨ ਜਿਨ੍ਹਾਂ ਨੇ ਕਦੀ ਪ੍ਰੇਮ ਦਾ ਰਸ ਹੀ ਨਹੀਂ ਚੱਖਿਆ। ਉਹ ਕੀ ਜਾਣਨ ਕਿ ਇਹ ਪ੍ਰੇਮ ਜਿਹੜਾ ਆ, ਇਹ ਦਰਗਾਹ ਦੇ ਦਰਵਾਜ਼ੇ ਖੋਲਣ ਵਾਲਾ ਆ। ਇਹ ਸਾਡਾ ਪ੍ਰੇਮ ਜਿਹੜਾ ਝੂਠਾ ਆ, ਇਹ ਦੁਨੀਆ ਦਾ ਮੋਹ ਸਾਨੂੰ ਨਰਕਾਂ ਵਾਲੇ ਪਾਸੇ ਨੂੰ ਧੱਕਦਾ ਆ। ਸੰਤਾਂ ਨਾਲ ਕੀਤਾ ਹੋਇਆ ਪਿਆਰ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਕੀਤਾ ਹੋਇਆ ਪਿਆਰ ਸਾਨੂੰ ਸੱਚਖੰਡ ਲੈ ਕੇ ਜਾਂਦਾ। ਇਸ ਕਰਕੇ ਕਿ ਬੰਦਿਆ ਐਵੇਂ ਨਾ ਮਾਣ ਕਰਦਾ ਰਿਹਾ ਕਰ ਕਿ ਮੈਂ ਹੀ ਸਭ ਕੁਝ ਆ। ਨੀਵਾਂ ਬਣ ਕੇ ਰਿਹਾ ਕਰਕੇ ਪਤਾ ਨਹੀਂ ਇਹ ਸਰੀਰ ਦਾ ਕਦੋਂ ਪਟਾਕਾ ਪੈ ਜਾਣਾ, ਕਦੋਂ ਇਹਨੇ ਕੰਮ ਕਰਨਾ ਬੰਦ ਕਰ ਦੇਣਾ। ਤੈਨੂੰ ਕੀ ਪਤਾ ਆ, ਜੇ ਐਡਾ ਹੀ ਤੂੰ ਸਿਆਣਾ ਇਹ ਗੱਲ ਦੱਸ ਕਿ ਤੂੰ ਆਇਆ ਕਿੱਥੋਂ ਹੈ, ਦੱਸ ਸਾਂਭਲਾ, ਤੂੰ ਜਾਣਾ ਕਿੱਥੇ ਹੈ? ਜੇ ਇੰਨਾ ਆਪਣੇ ਆਪ ਨੂੰ ਸਿਆਣਾ ਸਮਝਦਾ ਤੇ ਕਿਹੜੀ ਗੱਲ ਦਾ ਤੂੰ ਮਾਣ ਕਰਦਾ? ਰੱਬ ਦੱਸ ਸਕਦਾ ਈ, ਗੁਰੂ ਦੱਸਦਾ ਤੈਨੂੰ ਤੂੰ ਕਿੱਥੋਂ ਆਇਆ। ਤੇਰੇ ਕੀਤੇ ਹੋਏ ਕਰਮਾਂ ਅਨੁਸਾਰ ਸਤਿਗੁਰਾਂ ਨੂੰ ਪਤਾ ਆ ਕਿ ਤੂੰ ਕੌਣ ਆ ਤੇ ਕਿੱਥੋਂ ਆਇਆ ਤੇ ਕਿੱਥੇ ਜਾਣਾ ਆ। ਤੇ ਐਵੇਂ ਨਾ ਮਾਣ ਕਰਦਾ ਰਿਹਾ ਕਰ, ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਉੱਡਿਆ ਨਾ ਫਿਰਿਆ ਕਰ। ਨੀਵਾਂ ਨਿਮਾਣਾ ਬਣ ਕੇ ਸਤ ਸੰਗਤ ਵਿੱਚ ਆਣ ਕੇ ਜਪਿਆ ਕਰ ਸਤਨਾਮ ਸ੍ਰੀ, ਫਿਰ ਤੇਰੀ ਜ਼ਿੰਦਗੀ ਦਾ ਆਨੰਦ ਬਣਿਆ ਰਹੇਗਾ। ਉਹ ਕਿੱਥੋਂ ਆਇਆ ਤੇ ਕਿੱਥੇ ਤੂੰ ਜਾਣਾ, ਮਾਣ ਕਿਹੜੀ ਗੱਲ ਦਾ ਕਰੇ। ਕਿੱਥੋਂ ਆਇਆ ਤੇ ਕਿੱਥੇ ਤੂੰ ਜਾਣਾ, ਮਾਣ ਕਿਹੜੀ ਗੱਲ ਦਾ ਕਰੇ।
ਕਿੱਥੋਂ ਆਇਆ ਤੇ ਕਿੱਥੇ ਤੂੰ ਜਾਣਾ, ਮਾਣ ਕਿਹੜੀ ਗੱਲ ਦਾ ਕਰੇ। ਕਿੱਥੋਂ ਆਇਆ ਤੇ ਕਿੱਥੇ ਤੂੰ ਜਾਣਾ, ਮਾਣ ਕਿਹੜੀ ਗੱਲ ਦਾ ਕਰੇ।
ਕਿੱਥੋਂ ਆਇਆ ਤੇ ਕਿੱਥੇ ਤੁਰ ਜਾਣਾ, ਮਾਣ ਕਿਹੜੀ ਗੱਲ ਦਾ ਕਰੇ। ਕਿੱਥੋਂ ਆਇਆ ਤੇ ਕਿੱਥੇ ਤੁਰ ਜਾਣਾ, ਮਾਣ ਕਿਹੜੀ ਗੱਲ ਦਾ ਕਰੇ।
ਕਿੱਥੋਂ ਆਇਆ ਤੇ ਕਿੱਥੇ ਤੁਰ ਜਾਣਾ, ਮਾਣ ਕਿਹੜੀ ਗੱਲ ਦਾ ਕਰੇ। ਕਿੱਥੋਂ ਆਇਆ ਤੇ ਕਿੱਥੇ ਤੁਰ ਜਾਣਾ, ਮਾਣ ਕਿਹੜੀ ਗੱਲ ਦਾ ਕਰੇ।
ਕਿਹੜੀ ਗੱਲ ਦਾ ਮਾਣ ਕਰਦਾ? ਉਹ ਰੱਬ ਦੇ ਪਿਆਰਿਆਂ ਦੀ ਸੰਗਤ ਕਰ ਤੇ ਨਾਮ ਜਪ। ਇਹ ਸਰੀਰ ਰਾਹੀਂ ਆਪਣੀ ਰੂਹ ਦਾ ਭਲਾ ਕਰ ਲੈ। ਇਹ ਜਿੰਦੜੀ ਦਾ ਲੇਖਾ ਜੋਖਾ ਤੈਨੂੰ ਦੇਣਾ ਪੈਣਾ। ਇਸ ਸੰਸਾਰ ਤੇ ਜਾ ਕੇ ਕੀਤਾ ਕੀ ਉਹ? ਇਹ ਹੁਣ ਮਾਈ ਭਿਰਾਈ ਪ੍ਰੇਮ ਦੇ ਵਿੱਚ ਰੱਤੀ ਏ। ਸਮਝਾਉਣ ਵਾਲਿਆਂ ਨੇ ਸਮਝਾਇਆ ਗੁਰੂ ਨਾਨਕ ਇੱਥੇ ਹੀ ਆ, ਉਹ ਜੋਤ ਬਦਲੀ ਐ, ਗੁਰੂ ਨਾਨਕ ਕਿਤੇ ਨਹੀਂ ਗਏ। ਪਰ ਕਿੱਥੇ ਮੰਨਦੀ ਐ? ਨਹੀਂ, ਪ੍ਰੇਮ ਹੀ ਇੰਨਾ ਸੀਗਾ। ਹੁਣ ਜਾ ਕੇ ਸਮਝਾਉਣ ਵਾਲਿਆਂ ਨੇ ਜਦੋਂ ਸਮਝਾਇਆ, ਨਿੰਦਿਆ ਕਰਨ ਵਾਲੇ ਨਿੰਦਿਆ ਕਰੀ ਜਾ ਰਹੇ ਨੇ। ਹੁਣ ਨਿੰਦਿਆ ਕਰਨ ਵਾਲਿਆਂ ਨੂੰ ਕੋਈ ਅੱਜ ਪੁੱਛ ਰਿਹਾ? ਜੇ ਉਹਨੇ ਪ੍ਰੇਮ ਕੀਤਾ, ਅੱਜ ਉਹਨਾਂ ਦੀਆਂ ਸਾਖੀਆਂ ਸੁਣਾਈਆਂ ਜਾਂਦੀਆਂ ਨੇ, ਅੱਜ ਉਹਨਾਂ ਨੂੰ ਥਾਂ ਥਾਂ ਤੇ ਯਾਦ ਕੀਤਾ ਜਾਂਦਾ ਆ, ਜਿਨ੍ਹਾਂ ਨੇ ਗੱਲ ਨੂੰ ਮੰਨਿਆ ਆ, ਜਿਨ੍ਹਾਂ ਨੇ ਸਮਝਿਆ ਆ।
ਤੇ ਮਾਈ ਭਿਰਾਈ ਜੀ ਆਪਣੇ ਘਰ ਦੇ ਵਿੱਚ ਚਲੇ ਜਾਂਦੇ, ਕਮਰੇ 'ਚ ਮਾਰ ਕੇ ਚੌਂਕੜਾ ਬਹਿ ਜਾਂਦੇ ਨੇ ਤੇ ਜਪਦੇ ਨੇ ਸਿਮਰਨ। ਵਾਰ-ਵਾਰ ਗੁਰੂ ਨਾਨਕ ਨੂੰ ਯਾਦ ਕਰਦੇ ਨੇ, ਸਤ ਕਰਤਾਰ ਧੰਨ ਗੁਰੂ ਨਾਨਕ ਸਤ ਕਰਤਾਰ। ਐਸੀ ਪ੍ਰੇਮ ਦੀ ਖਿੱਚ ਵੱਜੀ, ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੋਂ ਇੱਕਦਮ ਉੱਠ ਕੇ ਚਾਲੇ ਪਾ ਕੇ ਖਡੂਰ ਸਾਹਿਬ ਪਹੁੰਚ ਜਾਂਦੇ ਨੇ। ਮਾਈ ਭਿਰਾਈ ਦੇ ਦਰਵਾਜ਼ਿਆਂ ਦੇ ਮੂਹਰੇ ਆਣ ਕੇ, ਸਾਹਮਣੇ ਆਣ ਕੇ ਖੜੇ ਹੋ ਜਾਂਦੇ ਨੇ। ਤੇ ਜਦੋਂ ਤੱਕਦੇ ਨੇ, ਮਾਈ ਦੀ ਸਮਾਧੀ ਲੱਗੀ ਹੋਈ ਹੈ। ਤੇ ਸਤਿਗੁਰੂ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਮਾਈ ਨੂੰ ਹਿਲਾਇਆ ਨਹੀਂਗਾ। ਨਾਮ ਜਪਦੀ ਰੂਹ ਨੂੰ ਕਦੀ ਵੀ ਕਿਤੇ ਧਿਆਨ ਦੇ ਵਿੱਚ ਜੁੜੀ ਹੋਵੇ, ਆਪਣੀਆਂ ਚਲਾਕੀਆਂ ਨਾ ਕਰਿਆ ਕਰੀਏ, ਬਹਿ ਜਿਆ ਕਰੀਏ। ਘੰਟਾ ਬਹਿਣਾ ਪੈ ਜਾਵੇ, ਦੋ ਘੰਟੇ ਬਹਿ ਬਹਿਣਾ ਪੈ ਜਾਵੇ, ਕੋਈ ਗੱਲ ਨਹੀਂ। ਅਸੀਂ ਸੰਸਾਰੀ ਲੋਕ ਪਤਾ ਨਹੀਂ ਕਿੰਨਾ ਕਿੰਨਾ ਸਮਾਂ ਬਰਬਾਦ ਕਰ ਦਿੰਦੇ ਆ, ਪਰ ਜਿਹੜੀਆਂ ਨਿਰੰਕਾਰ ਦੀਆਂ ਰੂਹਾਂ ਨੇ, ਉਹਨਾਂ ਦੀ ਸੁਰਤ ਜਦੋਂ ਉਹਦੇ ਚਰਨਾਂ ਵਿੱਚ ਟਿਕੀ ਹੁੰਦੀ ਹੈ ਨਾ, ਉਹ ਬੜਾ ਕੁਝ ਪ੍ਰਾਪਤ ਕਰਦੀਆਂ ਨੇ। ਉਹ ਬਾਬੇ ਨਾਨਕ ਤੋਂ ਲੈ ਕੇ ਤੁਹਾਡੇ ਵਿੱਚ ਵੰਡਦੀਆਂ ਨੇ। ਕਦੀ ਕਾਹਲੇ ਨਾ ਪਿਆ ਕਰੋ, ਜਦੋਂ ਮਹਾਂਪੁਰਸ਼ਾਂ ਕੋਲ ਗਏ ਹੋਈਏ, ਸੰਤਾਂ ਕੋਲ ਗਏ ਹੋਈਏ, ਜੋ ਉਹ ਬਚਨ ਕਰਨ ਉਹਨਾਂ ਨੂੰ ਕਮਾਉਣ ਦੀ ਕੋਸ਼ਿਸ਼ ਕਰਿਆ ਕਰੀਏ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਪ੍ਰੇਮ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਦਾ ਗਾਇਨ ਕਰਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਗਾਇਨ ਕੀਤਾ, ਸ਼ਬਦ ਗਾਇਆ, ਮਾਈ ਭਿਰਾਈ ਦੀਆਂ ਅੱਖਾਂ ਖੁੱਲਦੀਆਂ ਨੇ, ਸਾਹਮਣੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਖੜੇ ਨੇ। ਤੇ ਜਦੋਂ ਵੇਖਦੀ ਐ, ਤੱਕਦੀ ਐ, ਤੇ ਉੱਚੀ ਉੱਚੀ ਵੈਰਾਗ ਵਿੱਚ ਕਰਨ ਲੱਗ ਪੈਂਦੀ ਐ। ਓਏ ਆਜੋ ਲੋਕੋ ਵੇਖ ਲੋ, ਸਤਿਗੁਰ ਨਾਨਕ ਆਏ ਨੇ। ਆਜੋ ਲੋਕੋ ਵੇਖ ਲੋ, ਸਤਿਗੁਰ ਨਾਨਕ ਆਏ ਨੇ।
ਆਜੋ ਲੋਕੋ ਵੇਖ ਲੋ, ਸਤਿਗੁਰ ਨਾਨਕ ਆਏ ਨੇ। ਆਜੋ ਲੋਕੋ ਵੇਖ ਲੋ, ਸਤਿਗੁਰ ਨਾਨਕ ਆਏ ਨੇ।
ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ।
ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ, ਸਤਿਗੁਰੂ ਨਾਨਕ ਆਏ ਨੇ, ਸਤਿਗੁਰੂ ਨਾਨਕ ਆਏ ਨੇ।
ਲੋਕਾਂ ਨੂੰ ਆਵਾਜ਼ਾਂ ਮਾਰ-ਮਾਰ ਕਹਿ ਰਹੀ ਏ, ਆਹ ਲੋ ਤੁਸੀਂ ਗੱਲਾਂ ਕਰਦੇ ਹੋ, ਆਹ ਨੇ ਮੇਰਾ ਗੁਰੂ ਨਾਨਕ ਆ ਗਿਆ। ਇੰਨਾ ਪ੍ਰੇਮ ਪਾਇਆ ਗੁਰੂ ਅੰਗਦ ਸਾਹਿਬ ਚੋਂ ਗੁਰੂ ਨਾਨਕ ਦੇ ਦਰਸ਼ਨ ਹੋ ਰਹੇ ਨੇ। ਗੁਰੂ ਕੀ ਨਹੀਂ ਕਰ ਸਕਦਾ। ਅੱਜ ਵੀ ਪ੍ਰੇਮ ਵਿੱਚ ਭਿੱਜ ਕੇ ਉਹਨੂੰ ਯਾਦ ਕਰੀਏ, ਉਹਨੇ ਸੰਤਾਂ ਚੋਂ ਹੀ ਤੁਹਾਨੂੰ ਆਪਣਾ ਪਿਆਰ ਦੇ ਦੇਣਾ, ਰੱਬ ਦੇ ਪਿਆਰਿਆਂ ਚੋਂ ਹੀ ਆਪਣਾ ਪਿਆਰ ਦੇ ਦੇਣਾ। ਕਿਤੇ ਦਿਲੋਂ ਯਾਦ ਤੇ ਕਰੀਏ ਉਹਨੂੰ, ਕਦੀ ਦਿਲੋਂ ਯਾਦ ਹੀ ਨਹੀਂ ਕੀਤਾ। ਹੁਣ ਇੰਨਾ ਪ੍ਰੇਮ ਦੇ ਵਿੱਚ ਭਿੱਜੇ ਨੇ ਤੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਾਈ ਭਿਰਾਈ ਨੂੰ ਕਹਿੰਦੇ, ਰੱਬ ਦੀਏ ਪਿਆਰੀਏ, ਗੁਰੂ ਨਾਨਕ ਦੀਏ ਪਿਆਰੀਏ, ਗੁਰੂ ਨਾਨਕ ਦੀਆਂ ਬਾਤਾਂ ਸੁਣਾ। ਇਹ ਨਹੀਂ ਉਹਨੂੰ ਸਮਝਾਉਣ ਦੀ ਨਹੀਂ ਕੋਸ਼ਿਸ਼ ਕਰਦੇ, ਉਹਨਾਂ ਨੂੰ ਪਤਾ ਇਹ ਪ੍ਰੇਮ ਦੀ ਬਹਿਬਲਤਾ ਕਿੰਨੀ ਡੂੰਘੀ ਹੈ। ਜਿਨ੍ਹਾਂ ਨੇ ਆਨੰਦ ਮਾਣਿਆ ਗੁਰੂ ਨਾਨਕ ਦੇ ਚਰਨਾਂ ਦਾ, ਉਹਨਾਂ ਨੂੰ ਪਤਾ ਆਇਆ। ਕਿਉਂਕਿ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਮਾਈ ਭਿਰਾਈ ਤੋਂ ਬਾਅਦ ਵਿੱਚ ਸੰਗਤ ਵਿੱਚ ਗਏ ਗੁਰੂ ਨਾਨਕ ਸਾਹਿਬ ਦੀ। ਮੇਰੇ ਖਿਆਲ ਦੇ ਨਾਲ ਸੱਤ ਕੁ ਸਾਲ ਗੁਰੂ ਅੰਗਦ ਸਾਹਿਬ ਜੀ ਨੇ ਸੰਗਤ ਕੀਤੀ ਗੁਰੂ ਨਾਨਕ ਸਾਹਿਬ ਦੀ, ਤੇ ਇੰਨਾ ਪਿਆਰ ਕੀਤਾ ਮਾਈ ਦੇ ਨਾਲ, ਔਰ ਗੁਰੂ ਨਾਨਕ ਦੀਆਂ ਬਾਤਾਂ ਸੁਣ ਸੁਣ ਕੇ ਸੁਣ ਸੁਣ ਕੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵੀ ਸਮਾਧੀ ਲੱਗ ਗਈ ਹੈ। ਐਸੀ ਸਮਾਧੀ ਲੱਗੀ, ਮਾਈ ਭਿਰਾਈ ਨੂੰ ਕਹਿੰਦੇ ਹੁਣ ਬਸ ਇਹ ਦੁਨੀਆ ਦੇ ਲੋਕਾਂ ਵਿੱਚ ਜਾਣ ਨੂੰ ਦਿਲ ਨਹੀਂ ਕਰਦਾ। ਮਾਈ ਜਾ ਬਾਹਰ ਚਲੀ ਜਾ, ਇਹ ਦਰਵਾਜ਼ਾ ਬੰਦ ਕਰ ਦੇ, ਬਾਹਰੋਂ ਪੋਚਾ ਲਾ ਦੇ ਉੱਤੇ ਤੇ ਦਰਵਾਜ਼ਾ ਬੰਦ ਕਰ ਦੇ, ਮੈਂ ਨਹੀਂ ਇਹਨਾਂ ਦੁਨੀਆ ਦੇ ਲੋਕਾਂ ਦੇ ਵਿੱਚ ਵਿਚਰਨਾ ਚਾਹੁੰਦਾ, ਬਹੁਤ ਪਰੇਸ਼ਾਨ ਕਰਦੇ ਨੇ। ਤੇ ਸਤਿਗੁਰੂ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਫਿਰ ਮਾਈ ਭਿਰਾਈ ਦੇ ਉਸ ਕਮਰੇ ਦੇ ਵਿੱਚ ਜਿੱਥੇ ਆਪ ਬੈਠੀ ਸੀ ਉੱਥੇ ਸਿਮਰਨ ਕਰਦੇ ਨੇ। ਅੱਜ ਵੀ ਜਿਹੜੇ ਜੀ ਪ੍ਰੇਮ ਦੇ ਵਿੱਚ ਭਿੱਜੇ ਨੇ ਸਿਮਰਨ ਕਰਦੇ, ਗੁਰੂ ਨਾਨਕ ਉਹਨਾਂ ਦੇ ਘਰਾਂ ਵਿੱਚ ਜਾਂਦੇ ਨੇ, ਬਾਬਾ ਬੁੱਢਾ ਉਹਨਾਂ ਦੇ ਘਰਾਂ ਵਿੱਚ ਗੇੜਾ ਮਾਰਦਾ ਆ। ਪਰ ਗੱਲ ਆ ਕਿ ਅਸੀਂ ਸਿਮਰਨ ਕਿੰਨਾ ਕਰਦੇ, ਸਾਡਾ ਪਿਆਰ ਕਿੰਨਾ ਆ। ਵੱਧ ਚੜ ਕੇ ਆਇਆ ਕਰੋ, ਲਾਹਾ ਲਿਆ ਕਰੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਨਾਮਦਾਨ ਸੇਵਾ ਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ।